ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Farm channel ਦੇਖ ਰਹੇ ਕਿਸਾਨ ਦੋਸਤਾਂ ਨੂੰ, ਵੀਰਾਂ ਨੂੰ। ਅੱਜ ਆਪਾਂ ਆਏ ਸੀ ਜੀ ਲੁਧਿਆਣੇ ਬਾਈ ਕਮਲਜੀਤ ਦੇ ਕੋਲੇ ਤੇ ਗੱਲਾਂ ਬਾਤਾਂ ਕਰਦੇ ਹਾਂ ਜੀ। ਵੀਡੀਓ ਦੇ ਵਿੱਚ ਦਿਖਾਉਣੇ ਆ ਤੁਹਾਨੂੰ ਝੋਟੀ ਜਿਹਦਾ ਬਾਈ ਨੇ ਲਾਈਵ ਕਰਾਇਆ, ਆਹ ਵਾਲੀ ਗੋਪੀ ਵੰਨ ਵਾਲੀ, ਤੇ ਬਹੁਤ ਸੋਹਣੀ ਝੋਟੀ ਆ ਜੀ। ਅਡਰ ਕੁਆਲਿਟੀ ਬਹੁਤ ਵਧੀਆ। ਸਵੇਰ ਦਾ ਟਾਈਮ ਆ, ਚੋਣ ਤੋਂ ਬਾਅਦ ਹੁਣੇ ਤਿਆਰ ਹੋਈ ਪਈ ਆ। ਦੇਖੋ ਤੁਹਾਨੂੰ ਨਾ ਘੁੰਮਦੀ ਅਡਰ ਦਿਖਾਉਣੇ ਆ। ਤੇ ਜਿਹੜੇ ਨਵੇਂ ਜੁੜੇ ਆ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਜੀ, ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਤੇ ਬਾਈ ਨਾਲ ਗੱਲਾਂ ਬਾਤਾਂ ਕਰਾਉਣੇ ਆ। ਬਾਈ ਕੋਲ ਕਾਫੀ ਚੰਗੀਆਂ ਮੱਝਾਂ ਨੇ ਜਿਹੜੀਆਂ ਚੰਗੇ ਦੁੱਧ ਤੇ ਚੱਲਦੀਆਂ ਨੇ, ਗੋਪੀ ਵੰਨ ਦੀਆਂ ਨੇ ਜਾਂ ਹੋਰ ਜਿਹੜੇ ਜਿਹੜੇ ਹਨਾ। ਤੇ ਇੱਧਰ ਨਾਲ ਸਾਹੀਵਾਲ ਵੀ ਆ, ਐਚ ਐਫ ਵੈੜਾਂ ਵੀ ਨੇ, ਦੁੱਧ ਦਾ ਕੰਮ ਆ ਬਾਈ ਦਾ। ਤੇ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ ਜੀ।
ਪਹਿਲਾਂ ਤਾਂ ਮੁਬਾਰਕਾਂ ਜੀ, ਮੱਝ ਨੇ ਦੁੱਧ ਬਹੁਤ ਸੋਹਣਾ ਕੱਢਿਆ।
ਤੁਹਾਨੂੰ ਤੁਹਾਨੂੰ ਮੁਬਾਰਕਾਂ ਜੀ, ਤੁਹਾਨੂੰ ਮੁਬਾਰਕਾਂ ਜੀ।
ਤੇ ਤੁਸੀਂ ਦੱਸ ਰਹੇ ਸੀ ਵੀ ਹੋਰ ਵੀ ਵਧੀਆ ਦੁੱਧ ਤੇ ਚੱਲ ਰਹੀ ਹੁਣ ਤਾਂ।
ਹਾਂਜੀ ਹਾਂਜੀ, ਹੁਣ ਆਪਾਂ ਦੁਬਾਰਾ ਕਰਾਂਗੇ ਚੁਆਈ ਇਹਦੀ।
ਅੱਛਾ, ਠੀਕ ਹੈ।
ਪਹਿਲਾਂ ਨਾਲੋਂ ਆਪਿਆ ਕਾਫੀ, ਕੁਛ ਮੌਸਮ ਦਾ ਫਰਕ ਪੈ ਗਿਆ ਤੇ ਕੁਛ ਹੁਣ ਜਿੱਦਾਂ ਜਿੱਦਾਂ ਸੂਈ ਨੂੰ ਟਾਈਮ ਹੁੰਦਾ, ਡੰਗਰ ਪੀਕ ਆਪਣੇ ਫੜਦਾ ਹੀ ਆ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ, ਉਦੋਂ ਸੂਈ ਨੂੰ ਹਲੇ ਅਠਾਈ ਤੀਹ ਦਿਨ ਹੀ ਸੀਗੇ, ਹੁਣ ਥੋੜਾ ਜਿੱਦਾਂ ਜਿੱਦਾਂ ਟਾਈਮ ਥੋੜਾ ਵਧਿਆ ਦੁੱਧ, ਮੌਸਮ ਦਾ ਸਭ ਤੋਂ ਜ਼ਿਆਦਾ ਫਰਕ ਪਿਆ ਮੌਸਮ ਦਾ।
ਅੱਛਾ, ਮੌਸਮ ਦਾ ਫਰਕ ਪੈਂਦਾ। ਹਾਂ, ਤੇ
ਹਾਂ, ਉਦੋਂ ਜਦੋਂ ਮੈਂ ਚੁਆਈ ਸ਼ੁਰੂ ਕੀਤੀ, ਉਦੋਂ ਵਿੱਚ ਜੀ ਆਣ ਕੇ ਇੱਕਦਮ ਹੁਮਸ ਜਿਹਾ ਬਹੁਤ ਜ਼ਿਆਦਾ ਹੋ ਗਿਆ ਸੀ।
ਹੁਮਸ ਹੈਗਾ ਸੀਗਾ।
ਹਾਂ, ਤੇ
ਇੱਕ ਨਾ ਤੁਹਾਡੇ ਛੱਤ ਵੀ ਨੀਵੀਂ, ਇੰਨੀ ਛੱਤ ਨੀਵੀਂ ਚ ਦੁੱਧ ਕੱਢ ਗਈ, ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ, ਛੱਤ ਪੂਰੀ ਨਹੀਂ ਹੈ, ਆਵੇ ਹੱਥ ਲੱਗ ਜਾਂਦਾ ਜੀ ਉੱਪਰ।
ਹਾਂ, ਉੱਪਰ ਹੱਥ ਲੱਗੀ ਜਾਂਦਾ ਤੇ ਬਹੁਤ ਸੋਹਣਾ ਦੁੱਧ ਕੱਢਿਆ ਇਹਨੇ।
ਹਾਂ, ਹਾਂਜੀ ਹਾਂਜੀ ਹਾਂਜੀ
ਹਾਂ, ਤੇ ਹੁਣ ਦੁਬਾਰਾ ਫਿਰ ਲਾਈਵ ਕਰਨੀ ਹੈ।
ਹਾਂਜੀ, ਦੁਬਾਰਾ ਫਿਰ ਲਾਈਵ ਕਰਾਂਗੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਰਾਂਗੇ।
ਇਹ ਹੈਗੀ ਗੋਪੀ ਵੰਨ ਦੀ।
ਹਾਂਜੀ, ਗੋਪੀ ਵੰਨ ਦੀ ਆ ਜੀ।
ਠੀਕ ਹੈ। ਤੇ ਇਹ ਜਿਹੜੀ ਨਾਲ ਖੜੀ, ਇਹ ਕਿਹਦੀ ਗੱਲ ਕਰਦੇ ਤੁਸੀਂ?
ਹਾਂਜੀ ਹਾਂਜੀ,
ਇਹ ਕਿਹੜੇ ਦੀ ਹੈ?
ਇਹ ਬਲੀ ਪੰਨੂ ਫਾਰਮ ਵਾਲਿਆਂ ਦੀ ਜੀ, ਇਹ ਮੈਂ ਖਰੀਦੀ ਆ, ਬੜੀ ਤਸੱਲੀ ਤੋਂ ਲਈ ਆ ਵੀ ਉਹਨਾਂ ਨੇ ਕਿਹਾ ਵਾ ਵੀ ਇਹ ਬਲੀ ਪੰਨੂ ਫਾਰਮ ਦੀ ਆ, ਤੇ ਆਪਾਂ ਇਹਦੀ ਵੀ ਚਵਾਈ ਕਰਾਂਗੇ, ਇਹਦੀ ਵੀ ਕਰਾਂਗੇ।
ਅੱਛਾ ਅੱਛਾ, ਇਹਦੀ ਵੀ ਕਰਨੀ ਹੈ। ਠੀਕ ਹੈ
ਵਧੀਆ ਦੁੱਧ ਤੇ ਚੱਲਦੀ ਆ, ਚਾਰ ਦੰਦ ਆ ਹੱਲੇ।
ਠੀਕ ਹੈ।
ਹੂੰ, ਝੋਟੀ ਚੰਗੀ ਆ ਬਹੁਤ, ਵੀ ਸਾਂਭ ਵਾਲੇ ਘਰ ਦੀ ਸੀਗੀ, ਇੰਨੀ ਕਮਜ਼ੋਰ ਸੀ ਮੇਰੇ ਕੋਲ ਦਿਨਾਂ 'ਚ ਹੀ ਆਣ ਕੇ ਹੁਣ ਮਾੜੀ ਜਿਹੀ ਜਾਨ ਆਉਣ ਚਾਰੂ ਚੂਰੂ ਬਹੁਤ ਠੰਡੀ ਸੀਲ ਬਹੁਤ ਆ।
ਹਾਂ, ਠੰਡੀ ਸੀਲ ਤੋਂ ਬਾਈ ਨਹੀਂ ਦੱਸਦੇ ਹੁੰਦੇ ਆ।
ਠੰਡੀ ਸੀਲ ਇੰਨੀ ਜ਼ਿਆਦਾ ਵੀ ਉਹ ਦੇਖੋ ਮੂਰਾ ਮੈਂ ਬਣਵਾਇਆ ਸੀ, ਉਹ ਵੇਖੋ ਪੂਰਾ ਮੂਰਾ ਕੰਧ ਤੇ ਟੰਗਿਆ।
ਹਾਂ ਹਾਂ।
ਇੱਕ ਦਿਨ ਮੈਂ ਰੱਖਿਆ ਤੇ ਉਹਨੇ ਮੂਰੇ ਵੱਲ ਦੇਖਿਆ ਨਹੀਂ, ਥਾਪੀ ਤੇ ਮਿਲ ਪਈ ਉਦਾਂ ਹੀ।
ਅੱਛਾ, ਇਹਦਾ ਬੱਚਾ ਮਰ ਗਿਆ?
ਬੱਚਾ ਮਰ ਗਿਆ ਸੀ ਉਹਦਾ, ਬਹੁਤ ਕਮਜ਼ੋਰ ਸੀਗਾ ਤੇ ਬੱਚਾ ਮਰ ਗਿਆ, ਪਰ ਸੋਹਣੇ ਦੁੱਧ ਤੇ ਚੱਲਦੀ ਆ, ਥਾਪੀ ਤੇ ਮਿਲਦੀ ਆ ਦੋਨੇ ਟਾਈਮ।
ਅੱਛਾ ਅੱਛਾ, ਠੀਕ ਹੈ।
ਖਾਣ ਪੀਣ ਨੂੰ ਚਾਰੂ ਵੀ ਪੂਰੀ ਫੁੱਲ ਆ ਜੀ।
ਅੱਛਾ, ਪਹਿਲਾਂ ਸਾਂਭ ਘਾਟ ਸੀ ਇਹਦੀ, ਹਨਾ?
ਤਾਂ ਪਹਿਲਾਂ ਸਾਂਭ ਵਾਲੇ ਘਰੋਂ ਨਹੀਂ ਇਹਨਾਂ ਉਹਨਾਂ ਨੇ ਕੀਤੀ ਨਹੀਂ ਇੰਨੀ ਸਾਂਭ, ਆਪਣੇ ਰਿਸ਼ਤੇਦਾਰੀ 'ਚ ਹੀ ਸੀਗੀ।
ਠੀਕ ਹੈ। ਅੱਛਾ
ਤੇ ਫਿਰ ਉਹਨਾਂ ਨੂੰ ਜੋ ਦੇਖਿਆ ਵੀ ਇਹ ਕਢਾ ਸਕਦਾ ਦੁੱਧ, ਸਾਂਭ ਸਕਦਾ, ਤੇ ਫਿਰ ਮੈਂ ਵੀ ਉਹਨਾਂ ਨੂੰ, ਉਹ ਕਹਿੰਦੇ ਜੇ ਖੜਨੀ ਤੇ ਲੈ ਜਾਓ, ਤੇ ਮੈਂ ਕਿਹਾ ਵੀ ਦੇ ਦਿਓ ਮੈਨੂੰ।
ਅੱਛਾ ਅੱਛਾ, ਇਹ ਉਹ ਹੈ ਨਾ ਗੁਰਤੇਜ ਇਹਨਾਂ ਕੋਲ ਬੋਲਾ ਜਿਹੜਾ ਬਾਈ ਇਹਨਾਂ ਕੋਲ।
ਹਾਂਜੀ ਹਾਂਜੀ, ਗੁਰਤੇਜ ਹੋਣਾ ਕੋਲੇ।
ਠੀਕ ਹੈ, ਬਲੀ ਪੰਨੂ ਫਾਰਮ।
ਹਾਂਜੀ ਹਾਂਜੀ।
ਆਹ ਬਲੀ ਪੰਨੂ ਫਾਰਮ ਦੀ ਹੈ ਜੀ, ਇਹਦੀ ਥੋੜੇ ਦਿਨਾਂ ਚ ਲਾਈਵ ਹੋਣੀ ਹੈ, ਬਾਈ ਨੇ ਲਾਈਵ ਕਰਾਉਣੀ ਹੈ। ਤੇ
ਵੈਸੇ ਮੈਂ ਤੁਸੀਂ ਹੁਣ ਮੇਰੇ ਮੂੰਹ ਚੋਂ ਨਿਕਲ ਗਈ ਗੱਲ, ਹੁਣ ਤੇ ਮੈਂ ਸੋਚਿਆ ਵੀ ਅੱਗੇ ਤੋਂ ਕਿਸੇ ਝੋਟੇ ਦਾ ਨਾਮ ਨਹੀਂ ਲਿਆ ਕਰਨਾ, ਪਰ ਉਹ ਫਿਰ ਗੱਲਾਂ ਗੱਲਾਂ ਦੇ ਵਿੱਚ ਜਿਹੜੀ ਉਹ ਸੱਚਾਈ ਸੱਚਾਈ ਹੈ ਜਿਹੜੀ ਉਹ ਮੂੰਹ ਚੋਂ ਨਿਕਲ ਜਾਂਦੀ ਆ।
ਅੱਛਾ ਅੱਛਾ, ਨਹੀਂ ਨਹੀਂ, ਦੱਸਣਾ ਚਾਹੀਦਾ। ਪਤਾ ਕੀ ਹੈ ਜੀ, ਨਹੀਂ ਨਹੀਂ, ਬੋਲਦਾ ਨਾ ਦੱਸਾਂਗੇ ਤੇ ਰਿਜ਼ਲਟ ਲੋਕਾਂ ਕੋਲੇ ਆਊਗਾ ਨਾ ਤੇ ਫਾਇਦਾ, ਕਿਉਂਕਿ ਮੇਨ ਬਾਈ ਜੀ ਮੈਂ ਤਾਂ ਇਹ ਸੋਚਦਾ ਹੁੰਦਾ ਵੀ ਜਿਹੜਾ ਕਾਰੋਬਾਰ ਇਹ ਦੁੱਧ ਦਾ ਹੀ ਹੈ।
ਹਾਂ ਹਾਂ ਹਾਂਜੀ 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 ਹਾਂਜੀ
ਮੇਲੇ ਤਾਂ ਸਾਲ ਬਾਅਦ ਇੱਕ ਆਉਂਦਾ ਹਨਾ, ਰੂਟੀਨ 'ਚ ਤਾਂ ਫਾਰਮਰ ਨੇ ਦੁੱਧ ਵੇਚ ਕੇ ਹੀ ਜਿਹੜਾ ਗੁਜ਼ਾਰਾ ਕਰਨਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਕਈ ਫਾਰਮਰ ਆਪਣੀ ਵੀਡੀਓ ਵੇਖ ਰਹੇ ਹੋਣਗੇ ਜਿਨ੍ਹਾਂ ਕਦੀ ਮੇਲੇ 'ਚ ਆਉਣਾ ਵੀ ਨਹੀਂਗਾ ਹਨਾ, ਉਹਨਾਂ ਨੇ ਇਕੱਲਾ ਦੁੱਧ ਦਾ ਹੀ ਕੰਮ ਕਰਨਾ।
ਹਾਂਜੀ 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 ਬਿਲਕੁਲ।
ਤੇ ਜੇ ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਗੋਪੀ ਵੰਨ ਦੀ ਜਾਂ ਬਲੀ ਦੀ ਵਧੀਆ, ਤੇ ਉਹਨਾਂ ਦਾ ਫਾਇਦਾ ਹੀ ਹੈ ਹਨਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਾਂ, ਤੁਹਾਡੇ ਕੋਲ ਹੋਰ ਵੀ ਇੱਧਰ ਖੜੀ ਸੀ ਇੱਕ, ਆਹ ਕਿਹੜੀ ਆ? ਤਾਂ ਨੀਲੀ ਰਾਵੀ ਆ ਤਾਂ।
ਹਾਂਜੀ, ਇਹ ਇਹ ਖਰੀਦ ਕੇ ਲਿਆਂਦੀ ਸੀ ਮੈਂ ਜੀ, ਮੁੱਲ ਲਿਆਂਦੀ ਸੀ।
ਅੱਛਾ, ਇਹ ਮੁੱਲ ਲਿਆਂਦੀ ਆ।
ਇਹ ਵੀ ਆਪਣੇ ਕੋਲ ਸ਼ੁਰੂ ਤੋਂ ਹੀ ਆ, ਵੈਸੇ ਇਹ ਵੀ ਖਰੀਦੀ ਹੋਈ ਆ ਮੇਰੀ ਜੀ, ਖਰੀਦੀ ਹੋਈ ਹੈ।
ਅੱਛਾ, ਇਹ ਮੱਝ ਵੀ ਖਰੀਦੀ ਹੈ।
ਸੋਹਣੇ ਦੁੱਧ ਤੇ ਚੱਲਦੀ ਆ। ਇਹਦੇ ਥੱਲੇ ਵੀ ਹੁਣ ਇੱਕੀ ਤੋਂ ਪਲੱਸ ਹੀ ਆ ਦੁੱਧ।
ਆਰਡਰ ਉਡਰ ਸੋਹਣਾ ਇਹਦਾ ਵੀ।
ਹਾਂਜੀ, ਇਹਦੇ ਨਾ ਮੋਹਰਲੇ ਥਣਾਂ 'ਚ ਦੁੱਧ ਘੱਟ ਆ, ਤੇ ਇਸ ਵਾਰ ਹੁਣ ਇਹਨੂੰ ਗੋਪੀ ਵਨ ਲਾਇਆ, ਵੇਖੋ ਸ਼ਾਇਦ ਜੇ ਇਹਨੂੰ ਵੀ ਗੋਪੀ ਵਨ ਲਾਇਆ ਜੀ, ਇਹਨੂੰ ਵੀ ਗੋਪੀ ਵਨ ਲਾਤਾ, ਫਿਰ ਇੱਕ ਕੋਹੇ ਨੂਰ ਦੀ ਝੋਟੀ, ਉਹਨੂੰ ਵੀ ਗੋਪੀ ਵਨ ਲਾਤਾ ਜੀ ਦੁਬਾਰਾ ਫਿਰ।
ਠੀਕ ਹੈ। ਅੱਛਾ, ਇਹਨੂੰ ਵੀ ਗੋਪੀ ਵਨ ਲਾਤਾ। ਠੀਕ ਹੈ। ਅੱਛਾ, ਜਿਹੜੀ ਕੋਹਿਨੂਰ ਦੀ ਝੋਟੀ ਦੀ ਦੱਸਦੇ ਸੀ ਹਨਾ।
ਹਾਂਜੀ ਹਾਂਜੀ, ਉਹਨੂੰ ਗੋਪੀ ਵਨ ਲਾਤਾ।
ਠੀਕ ਹੈ। ਕੋਹਿਨੂਰ ਵਾਲੇ ਨੂੰ ਵੀ ਬਾਈ ਗੋਪੀ ਵਨ ਲੱਗਿਆ ਤੇ ਇਹਨੂੰ ਵੀ ਗੋਪੀ ਵਨ ਲੱਗਿਆ ਜਿਹੜੀ ਸਾਹਮਣੇ ਆ।
ਹਾਂਜੀ ਹਾਂਜੀ
ਤੇ ਕਿਉਂਕਿ ਬਾਈ ਨੂੰ ਰਿਜ਼ਲਟ ਮਿਲਿਆ ਜੀ ਗੋਪੀ ਵਨ ਦਾ ਬਹੁਤ ਵਧੀਆ ਚੰਗਾ।
ਹਾਂਜੀ। ਇਹਦੇ ਗਾੜੀ ਦੇ ਵਿੱਚ ਪਿੱਛੇ ਦੁੱਧ ਬਹੁਤ ਜ਼ਿਆਦਾ ਸੋਹਣਾ ਵਾ, ਤੇ ਗਾੜਲੇ ਥਣਾਂ 'ਚ ਸਿਰਫ ਦੋ ਥਣਾਂ 'ਚ ਦੋ ਕਿਲੋ ਦੁੱਧ ਆਈ ਇਹਦੇ।
ਅੱਛਾ ਅੱਛਾ,
ਤੇ ਮੈਨੂੰ ਹੁਣ ਜਿੱਦਾਂ ਉਹ ਗੋਪੀ ਵਾਲੀਆਂ ਦੋਨੇ ਉਹ ਮੈਂ ਚੋਣਾ ਜਦੋਂ, ਤੇ ਜਿੱਦਾਂ ਉਹਨਾਂ ਦੇ ਬਰਾਬਰ ਚਾਰਾਂ ਥਣਾਂ 'ਚ ਦੁੱਧ ਬਰਾਬਰ ਆ, ਮੈਨੂੰ ਇਹ ਆ ਵੀ ਸ਼ਾਇਦ ਉਹਦੇ ਕਰਕੇ ਵੀ ਅੱਪ ਹੋ ਜਾਵੇ।
ਗੋਪੀ ਦੀਆਂ ਕਿੰਨੀਆਂ ਤੁਹਾਡੇ ਕੋਲੇ?
ਮੇਰੇ ਕੋਲ ਤਿੰਨ ਹੈ ਜੀ, ਦੋ ਸੂਈਆਂ ਹੋਈਆਂ, ਇੱਕ ਪਲੂਣ ਸੂਣ ਵਾਲੀ ਆ, ਦੋ ਦੰਦ।
ਹਾਂ, ਉਹ ਖੜੀ ਜਿਹੜੀ ਉਧਰ ਹਨਾ, ਜਿਹੜੀ ਕੰਪੀਟੀਸ਼ਨ 'ਚ ਵੀ ਪਾਈ ਸੀ ਬਰੀਡ 'ਚ।
ਹਾਂਜੀ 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 ਹਾਂਜੀ
ਠੀਕ ਹੈ। ਉਧਰ ਇੱਕ ਕੋਹਿਨੂਰ ਦੀ ਖੜੀ ਆ ਨਾ।
ਹਾਂਜੀ। ਆਹ ਆਪਣੇ ਸੱਤਰ ਪੰਜ ਸਤੱਤਰ ਦੀ ਇਹ ਵੀ ਖਰੀਦ ਕੇ ਲਿਆਂਦੀ ਆ, ਅਗਲਿਆਂ ਨੇ ਕਹਿ ਕੇ ਤੇ ਸੱਤਰ ਪੰਜ ਸੱਤਰ ਦੀ ਦਿੱਤੀ ਆ, ਬਾਕੀ ਸਟਰਕਚਰ ਤੋਂ ਵੀ ਲੱਗਦਾ ਵਾ।
ਠੀਕ ਹੈ।
ਤੇ ਜੇ ਆਪਾਂ ਕੋਲੇ ਹੁਣ ਸੂਣ ਵਾਲੀ ਆ, ਮੈਂ ਚਾਰ ਸੌ ਛਿਆਹਠ ਤੋਂ ਗੱਭਣ ਆ ਇਹ, ਤੇ ਇਹਨੇ ਆਪਣੇ ਪੀਡੀਐਫ ਮੇਲੇ ਤੋਂ ਥੋੜੇ ਦਿਨ ਪਹਿਲਾਂ ਸੂਣਾ, ਤੇ ਜੇ ਚੜਿੱਕ ਮੇਲਾ ਲੱਗਿਆ ਤੇ ਆਪਾਂ ਚੜਿੱਕ ਮੇਲੇ 'ਚ ਪਾਵਾਂਗੇ ਇਹਨੂੰ।
ਅੱਛਾ, ਠੀਕ ਹੈ, ਸੱਤਰ ਪੰਜ ਸਤੱਤਰ ਦੀ ਹੈ ਆ ਬਾਈ।
ਸੱਤਰ ਪੰਜ ਸੱਤਰ ਦੀ ਹੈ ਜੀ।
ਸਤੱਤਰ ਪੰਜ ਸਤੱਤਰ ਦੀ ਬਾਈ ਨੇ ਖਰੀਦ ਕੇ ਲਿਆਂਦੀ, ਘਰੇ ਨਹੀਂ ਸੀਮਨ ਲਾਇਆ ਸੀ, ਉਹਨਾਂ ਨੇ ਦੱਸਿਆ।
ਫੰਡਰ ਮੱਝ ਜੀ, ਫੰਡਰ ਮੱਝ ਮੱਝ ਇੱਕ ਲੱਖ ਨੱਬੇ ਹਜ਼ਾਰ ਦੀ ਖਰੀਦ ਕੇ ਲਿਆਇਆ ਜੀ ਫੰਡਰ।
ਠੀਕ ਹੈ।
ਜਿੱਦਣ ਮੈਂ ਲਿਆ ਸੀ, ਇਹ ਥੱਲੇ ਸੌ ਕੁ ਗ੍ਰਾਮ ਦੁੱਧ ਸੀ, ਮੇਰੇ ਕੋਲੇ ਆਣ ਕੇ ਛੇ ਸੱਤ ਕਿਲੋ ਦੁੱਧ ਕਰ ਗਈ।
ਠੀਕ ਹੈ।
ਉਹਨਾਂ ਕੋਲ ਨਾ ਬਿਲਕੁਲ ਐ ਹੱਡੀਆਂ ਦਾ ਪਿੰਜਰ ਹੀ ਸੀਗਾ, ਤੇ ਪਰ ਇਹ ਮੈਂ ਮੱਝ ਪਹਿਲਾਂ ਵੀ ਦੇਖੀ ਹੋਈ ਸੀ ਤਾਜੇ, ਤੇ ਫਿਰ ਮੈਂ ਤਾਂ ਇੰਨੇ ਪੈਸੇ ਤੇ ਲਾ ਕੇ ਤੇ ਫਿਰ ਖਰੀਦ ਕੇ ਲਿਆਇਆ।
ਠੀਕ ਹੈ। ਪੈਸੇ ਬਹੁਤ ਲਾਏ ਆ ਨਾ ਜੀ।
ਹਾਂਜੀ ਬਿਲਕੁਲ, ਫੰਡਰ ਤੇ ਇੰਨੇ ਲਾਏ ਸੀ ਜੀ, ਘਰੇ ਆਣ ਕੇ ਗੱਭਣ ਕੀਤੀ ਆਪਾਂ ਲਿਆਣ ਕੇ।
ਠੀਕ ਹੈ। ਠੀਕ ਆ, ਆਪ ਗੱਭਣ ਕੀਤੀ ਹੈ।
ਹਾਂ, ਇਹਦਾ ਨਹੀਂ ਆਪਾਂ ਖਰੀਦੀ ਹੋਈ, ਇਹਦਾ ਨਹੀਂ ਆਪਾਂ ਨੂੰ ਪਤਾ।
ਪਤਾ ਨਹੀਂਗਾ।
ਇਹ ਲਾਡਲੇ ਦੀ ਆ, ਗੋਪੀਵਨ ਚੋਂ ਆਈ ਹੋਈ ਆ।
ਲਾਡਲੇ ਦੀ ਗੋਪੀ ਵਨ ਦੀ ਝੋਟੀ ਚੋਂ।
ਹਾਂ ਹਾਂਜੀ, ਤੇ ਇਹਨੇ ਲਾਈਵ ਦੇ ਵਿੱਚ ਅਠਾਰਾਂ ਕਿਲੋ ਸੌ ਗ੍ਰਾਮ ਦੁੱਧ ਕੱਢਿਆ ਸੀਗਾ ਜੀ।
ਠੀਕ ਹੈ।
ਤੇ ਹੁਣ ਇਹ ਭੀਮ ਤੋਂ ਗੱਭਣ ਆ, ਏ ਬੀ ਸੀ ਵੀਰਾਂ ਵਾਲੀ ਦੇ, ਤੇ ਚਾਰ ਦੰਦ ਆ, ਮੈਨੂੰ ਲੱਗਦਾ ਵੀ ਚਾਰ ਦੰਦ ਦੇ ਦੁਬਾਰਾ ਸੂ ਪਊਗੀ।
ਏ ਬੀ ਸੀ ਵੀਰਾਂ ਵਾਲੀ। ਠੀਕ ਹੈ। ਅੱਛਾ।
ਹਾਂ, ਹੱਲੇ ਵੀ ਚਾਰ ਦੰਦ ਆ, ਤੇ ਦੋ ਢਾਈ ਮਹੀਨੇ ਰਹਿ ਗਏ ਸੂਣ ਚ।
ਠੀਕ ਹੈ।
ਮੈਨੂੰ ਫੁੱਲ ਉਮੀਦ ਹੈ ਵੀ ਚਾਰ ਦੰਦ ਚ ਹੀ ਸੂ ਪਊ, ਚਾਰ ਦੰਦ ਹੁੰਦੇ ਹੁੰਦੇ ਜੀ।
ਠੀਕ ਹੈ।
ਇਹ ਗ੍ਰੇਡਡ ਤੇ ਮੱਝ ਚੰਗੀ ਆ, ਦੁੱਧ ਬਹੁਤ ਵਧੀਆ ਮੱਝ ਹੈ ਵੀ, ਗ੍ਰੇਡਡ ਵੀਹ ਕਿਲੋ ਤੋਂ ਪਲੱਸ ਹੀ ਕਰ ਦਿੰਦੀ ਆ ਇਹ।
ਇਹ ਗ੍ਰੇਡਡ ਆ ਨਾ? ਠੀਕ ਹੈ। ਆ ਤੁਹਾਡਾ ਤਾਂ ਦੁੱਧ ਦਾ ਕੰਮ ਵੀ ਹੈ ਨਾ ਨਾਲ, ਦੁੱਧ ਮੇਨ ਤਾਂ ਤੁਹਾਡਾ ਦੁੱਧ ਹੀ ਹੈ।
ਕੋਸ਼ਿਸ਼ ਕਰਾਂਗੇ। ਹਾਂਜੀ ਹਾਂਜੀ, ਸਾਨੂੰ ਵੀਹ ਤੋਂ ਘੱਟ ਸ਼ਹਿਰ ਚ ਵਾਰਾ ਹੀ ਨਹੀਂ ਖਾਂਦੀ ਜੀ, ਬਹੁਤ ਮਹਿੰਗਾਈ ਜ਼ਿਆਦਾ ਕਰਕੇ ਵੀਹ ਤੋਂ ਘੱਟ ਨਹੀਂ ਵਾਰਾ।
ਹਾਂ, ਨਹੀਂ ਆਮ ਘਰਾਂ 'ਚ ਵੀ ਨਹੀਂ ਖਾਂਦੀ, ਤਾਂ ਰੱਖੀ ਬੈਠੇ ਆ ਮਜਬੂਰੀਆਂ ਨੂੰ, ਨਹੀਂ ਖਾਂਦੀ ਗੀ।
ਹਾਂਜੀ ਹਾਂਜੀ। ਆਹ ਆਪਣੀ ਗੋਪੀ ਬੰਨ ਵਾਲੀ, ਜਿਹਨੇ ਮੇਲੇ 'ਚ ਬਾਈ ਕਿਲੋ ਚਾਰ ਸੌ ਗ੍ਰਾਮ, ਘਰੇ ਤੇਈ ਕਿਲੋ ਚਾਰ ਸੌ ਲਾਈਵ ਕੀਤੀ ਸੀ।
ਅੱਛਾ, ਤੇਈ ਚਾਰ ਸੌ ਦਾ ਲਾਈਵ ਆ ਤੇ ਬਾਈ ਕਿਲੋ ਚਾਰ ਸੌ ਮੇਲੇ ਦੇ ਵਿੱਚ ਦੁੱਧ ਚਵਾਇਆ ਜੀ ਆ ਝੋਟੀ ਨੇ।
ਹਾਂ, ਮੇਲੇ 'ਚ ਪੰਜ ਮਹੀਨਿਆਂ ਦੀ ਸੂਈ ਸੀ, ਇੱਕ ਮਹੀਨੇ ਦੀ ਗੱਭਣ ਵੀ ਸੀ ਜਦੋਂ ਮੇਲੇ।
ਤਾਂ ਇਹ ਧਨੌਲੇ ਚ ਲੈ ਗਈ ਚੜਿੱਕ?
ਨਹੀਂ, ਚੜਿੱਕ ਜੀ।
ਹਾਂ, ਚੜਿੱਕ ਤਾਂ ਸਖਤੀ ਵੀ ਬੜੀ ਸੀ।
ਹਾਂਜੀ ਹਾਂਜੀ, ਪੰਜ ਮਹੀਨੇ ਦੀ ਸੂਈ ਹੋਈ ਸੀ, ਇੱਕ ਮਹੀਨੇ ਦੀ ਗੱਭਣ ਵੀ ਸੀਗੀ।
ਹਾਂ, ਠੀਕ ਆ, ਇੱਕ ਮਹੀਨੇ ਦੀ ਗੱਭਣ ਸੀ।
ਹਾਂ, ਮਤਲਬ ਕਿ ਤੋਕੜ ਸੀ ਉਦੋਂ, ਤੋਕੜ ਨੇ ਇਹਨੇ ਕੱਢਿਆ ਉੱਥੇ ਜਾ ਕੇ ਬਾਈ ਕਿਲੋ ਚਾਰ ਸੌ, ਬਾਈ ਕਿਲੋ ਤਿੰਨ ਸੌ ਛਿਆਸੀ ਗ੍ਰਾਮ ਤੇ।
ਠੀਕ ਹੈ, ਬਹੁਤ ਸੋਹਣਾ ਦੁੱਧ ਕੱਢਿਆ।
ਆਹ ਕੋਈ ਨੂੰ ਵੀ ਆਪਣੇ ਕੋਲੇ ਬਹੁਤ ਅਮੀਰ ਸੀ, ਤੁਹਾਨੂੰ ਦੱਸਿਆ ਸੀ ਪ੍ਰੋਬਲਮ ਆ ਗਈ ਸੀ ਥੋੜੀ ਜੀ।
ਠੀਕ ਹੈ। ਹਾਂ ਹਾਂ, ਇਹ ਬਿਮਾਰ ਹੋ ਗਈ ਸੀ ਨਾ, ਹਾਂ ਤੁਸੀਂ ਦੱਸਿਆ ਸੀ।
ਹਾਂਜੀ, ਬਿਮਾਰ ਹੋ ਗਈ ਸੀ। ਕੋਈ ਨਹੀਂ, ਹੁਣ ਗਾਂ ਇਹਨੂੰ ਆਪਾਂ ਗੋਪੀ ਬੰਨ ਲਾਇਆ, ਗਾਂ ਅਗਲੇ ਸੂਏ ਜ਼ਰੂਰ ਸਾਰਿਆਂ ਨੂੰ ਵੀਡੀਓ ਕਰਾਂਗੇ।
ਅੱਛਾ, ਇਹਨੂੰ ਗੋਪੀ ਵਨ ਲੱਗਿਆ ਹੁਣ।
ਹਾਂਜੀ ਹਾਂਜੀ।
ਠੀਕ ਹੈ। ਆ ਬਾਈ ਕੋਲ ਨਾਲ ਐਚ ਐਫ ਗਾਵਾਂ ਵੀ ਨੇ।
ਆਹ ਦੇਖੋ ਜੀ, ਆਹ ਮੱਝ ਦਾ ਕੋਈ ਵੇਖਣ ਵਾਲਾ ਕੋਈ ਕਹੂਗਾ ਵੀ ਇਹ ਥੱਲੇ ਦੁੱਧ ਦਸ ਕਿਲੋ, ਚਾਰ ਕਿਲੋ ਨਹੀਂ ਹੋਣਾ, ਉੱਨੀ ਵੀਹ ਕਿਲੋ ਦੁੱਧ ਹੈ।
ਹਾਂ,
ਲੇਵਾ ਬਿਲਕੁਲ ਨਹੀਂ ਦਿਖਾਉਂਦੀ, ਬਿਲਕੁਲ ਨਹੀਂ ਵਿਖਾਉਂਦੀ।
ਲੇਵਾ ਨਹੀਂ ਵਿਖਾਉਂਦੀ ਹੈ ਨਾ ਇਹ। ਇਹ ਵੀ ਮੁੱਲ ਲਈ ਹੈ ਬਈ?
ਹਾਂਜੀ, ਖਰੀਦੀ ਸੀ ਇਹ ਵੀ। ਦੇਖੋ ਚੱਡੇ ਤੇ ਨਾੜਾਂ ਨੂੜਾਂ ਬਹੁਤ ਆ, ਜਿਹੜਾ ਦੁੱਧ ਆ ਉਹ ਥਣਾਂ ਦੇ ਵਿੱਚ ਹੀ ਆ, ਲੇਵਾ ਪਤਾ ਨਹੀਂ ਕਿੱਥੇ ਆ ਇਹਦਾ, ਵੀ ਹੈ ਹੀ ਨਹੀਂ ਆ।
ਹੂੰ, ਠੀਕ ਹੈ। ਨਹੀਂ, ਇੰਨਾ ਇੰਨਾ ਦੁੱਧ ਜਿਹੜਾ ਬਹੁਤ ਵਧੀਆ ਗੱਲ ਹੈ ਜੀ। ਇੱਕ ਨਾ ਮਤਲਬ ਥੋੜਾ ਸ਼ੈੱਡ ਵੀ ਨੀਵਾਂ ਤੇ ਬਾਈ ਦੇਖ ਲਓ ਜੀ, ਮੱਝ ਦੇ ਨਾਲ ਮੱਝ ਲੱਗੀ ਖੜੀ ਹੈ, ਪੂਰੀ ਭੀੜ ਦੇ ਵਿੱਚ ਦੁੱਧ ਚਵਾ ਰਹੀਆਂ ਜਿਹੜੀਆਂ ਜਿਹੜੀਆਂ ਚਵਾ ਰਹੀਆਂ।
ਹਾਂਜੀ ਹਾਂਜੀ
ਦੇਖ ਰਹੇ ਹੋ ਨਾ ਤੁਸੀਂ ਸਕਰੀਨ ਦੇ ਉੱਪਰ ਵੀ ਇੱਕ ਹੁੰਦਾ ਵੀ ਵੱਖਰੇ ਵੱਖਰੇ ਖਾਨੇ ਨੇ ਨਾ ਚਾਰ ਚਾਰ ਫੁੱਟ ਵਾਲੇ, ਤੇ ਇੱਕ ਮੱਝ ਦੇ ਨਾਲ ਮੱਝ ਲੱਗੀ ਖੜੀ ਹੈ ਤਾਂ ਵੀ ਦੁੱਧ ਦੇ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਗੱਲ ਆ ਬਾਈ।
ਹਾਂਜੀ
ਉਧਰ ਆਓ ਜੀ, ਆਪਾਂ ਇੱਕ ਉਹ ਸਾਹੀਵਾਲ ਵੇਖਣੀ ਹੈ, ਉਹ ਬਹੁਤ ਵਧੀਆ ਵੈੜ ਆ।
ਹਾਂਜੀ ਹਾਂਜੀ ਹਾਂਜੀ
ਇੱਧਰ ਨੇ ਜੀ ਆਹ ਗਾਵਾਂ ਫਿਰ ਬਾਈ ਕੋਲੇ ਆ ਗਈਆਂ। ਇੱਕ ਆ ਬੈਠੀ ਸਾਹੀਵਾਲ ਦੀ ਵੈੜ, ਤੇ ਆਹ ਚਾਲੀ ਇੱਕ ਸੌ ਸੋਲਾਂ ਦੀ ਆ।
ਹਾਂਜੀ, ਚਾਲੀ ਇੱਕ ਸੌ ਸੋਲਾਂ ਦੀ ਜੀ।
ਆਹ ਚਾਲੀ ਇੱਕ ਸੌ ਸੋਲਾਂ ਦੀ ਵੈੜ ਆ ਜੀ, ਗੱਭਣ ਆ ਇਹ ਗਾਂ ਹੁਣ।
ਤੇ ਸਾਢੇ ਚਾਰ ਮਹੀਨੇ ਦੀ ਗੱਭਣ ਆ।
ਠੀਕ ਹੈ। ਆ ਆ ਗਈ ਜੀ ਸਾਹੀਵਾਲ ਬਾਈ ਕੋਲੇ। ਦੇਸੀ ਦੀ ਡਿਮਾਂਡ ਵੀ ਕਹਿੰਦੇ ਦੁੱਧ ਦੀ ਡਿਮਾਂਡ ਆਉਂਦੀ ਆ ਦੇਸੀ ਦੀ ਨਾ ਇੱਥੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਦੇਸੀ ਬਹੁਤ ਲੋਕ ਮੰਗਦੇ ਆ ਜੀ।
ਠੀਕ ਹੈ। ਤੇ ਇਹ ਕਿਹੜੇ ਬੁੱਲ ਦੀ ਆ?
ਇਹ ਲక్ష్ਮੀ ਵਾਲੇ ਤੇਜਸ ਦੀ ਹੈ ਜੀ।
ਉਧਰ ਹੋ ਜਾ। ਆ ਜੀ ਲక్ష్ਮੀ ਡੇਅਰੀ ਐਲ ਡੀ ਐਫ ਵਾਲੇ ਜਿਹੜਾ ਤੇਜਸ ਬੁੱਲ ਉਹਦੀ ਹੈ। ਅੱਗੇ ਇਹਨੂੰ ਸੀਮਨ ਕਿਹੜਾ ਲਾਤਾ ਜੀ?
ਅੱਗੇ ਇਹਨੂੰ ਜੀ ਜਿਹੜਾ ਸੁਮਿਤ ਗੁੱਜਰ ਕੋਲੇ ਆ ਜੀ,
ਐਸ ਤਿੰਨ ਸੌ ਅਠਾਸੀ ਅਠਾਸੀ।
ਐਸ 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 ਤਿੰਨ ਸੌ ਅਠਾਈ। ਹਾਂ, ਅਠਾਸੀ ਕਿ ਪਤਾ ਨਹੀਂ ਅਠਾਈ ਆ ਜੀ, ਮੈਂ ਸੀਮਨ ਸਾਂਭਿਆ ਹੋਇਆ।
ਹਾਂ, ਐਵੇਂ ਦਾ ਬੋਲੇ। ਅੱਛਾ,
ਉਹ ਆਏ ਸੀ ਤੇ ਫਿਰ ਉਹ ਕਹਿੰਦੇ ਤੁਸੀਂ ਇਹਨੂੰ ਉਹ ਲਾਓ ਸੀਮਨ। ਇਹ ਇੱਕ ਦੇਖੋ ਜੀ, ਇਹਨੂੰ ਮੈਂ ਸਿੰਗ ਨਹੀਂ ਦਾਗੇ, ਇਹਦੇ ਸਿੰਗ ਆਏ ਨਹੀਂ ਇਹਦੇ।
ਠੀਕ। ਹਾਂ, ਇਹਨਾਂ ਚ ਕਈਆਂ ਦੇ ਸਾਹੀਵਾਲ ਚ ਨਹੀਂ ਆਉਂਦੇ।
ਹਾਂਜੀ, ਤੇ ਇਹਦੇ ਇਹਦੀ ਮਾਂ ਦੇ ਸਿੰਗ ਸੀਗੇ ਮੀਣੇ ਸੀਗੇ ਤੇ ਇੰਨੇ ਇੰਨੇ ਸੀਗੇ ਨਿੱਕੇ ਨਿੱਕੇ ਜੇ, ਦੋ ਢਾਈ ਤਿੰਨ ਇੰਚੀ।
ਠੀਕ ਹੈ, ਠੀਕ ਹੈ,
ਤੀਜੇ ਸੂਏ ਤੱਕ ਉਹਦੇ ਦੋ ਢਾਈ ਤਿੰਨ ਇੰਚੀ ਸਿੰਗ ਰਹੇ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਗਾਂ ਇਹ ਅਸੀਂ ਬੱਚੇ ਲੈਣ ਨੂੰ ਰੱਖੀ ਹੈ ਤੇ ਬੱਚੇ ਮੇਰੇ ਬਹੁਤ ਵਧੀਆ ਸੇਲ ਹੁੰਦੇ ਆ।
ਤੇ ਇਧਰ ਆ ਕੱਟੀਆਂ ਜੀ।
ਇਹ ਸੂਏ ਵੀ ਮੇਰੇ ਹਿਸਾਬ ਨਾਲ ਦਸਵੇਂ ਗਿਆਰ੍ਹਵੇਂ ਆ ਹੁਣ।
ਠੀਕ ਹੈ। ਅੱਛਾ, ਇਹਦੀ ਵੱਛੀ ਕਿੰਨੇ ਦੀ ਵੇਚ ਦਿੰਦੇ ਹੋ?
ਹਾਂਜੀ। ਇਹਦੀਆਂ ਦੋ ਵੱਛੀਆਂ ਦਿੱਤੀਆਂ ਸੀ, ਦੋਨੇ ਜੰਮਦੀਆਂ ਵੱਛੀਆਂ, ਇੱਕ ਇੱਕ ਦਿਨ ਦੀਆਂ ਬੋਲਾ ਪਿਆ ਕੇ ਮੈਂ ਵੀਹ ਹਜ਼ਾਰ ਦੀਆਂ ਦੋ ਵੱਛੀਆਂ ਵੇਚੀਆਂ ਸੀ ਜੀ।
ਅੱਛਾ, ਵੀਹ ਹਜ਼ਾਰ ਦੀਆਂ ਦੋ। ਠੀਕ ਹੈ। ਆਹ ਕੱਟੀ
ਇਹ ਇਹ ਆਪਣੇ ਕੋਲ ਜਿਹੜੀ ਝੋਟੀ ਨੇ ਤੇਈ ਕਿਲੋ ਦੁੱਧ ਕੱਢਿਆ ਸੀ, ਉਹਦਾ ਬੱਚਾ ਵਾ ਇਹ।
ਗੋਪੀ ਵਾਲੀ ਦੀ।
ਹਾਂਜੀ, ਇਹ ਨਵਾਬ ਦੀ ਆ ਜੀ।
ਠੀਕ ਹੈ। ਅੱਛਾ, ਇਹ ਨਵਾਬ ਦੀ ਆ ਗਈ।
ਹਾਂਜੀ ਹਾਂਜੀ। ਤੇ ਆਹ ਸ਼ੋਕ ਦੀ ਆ ਜੀ।
ਠੰਡੀਆਂ ਮਦਾ ਅਸ਼ੋਕ ਐਲ ਡੀ ਐਫ।
ਹਾਂਜੀ, ਆਹ ਖਾਨ ਦੀ ਆ ਜੀ।
ਠੀਕ ਹੈ। ਖਾਣ ਦੀ।
ਹਾਂਜੀ, ਇਹਦੀ ਪੂਛ ਥੋੜੀ ਜਿਹੀ ਜ਼ਿਆਦਾ ਚਿੱਟੀ ਆਈ ਆ, ਬਾਕੀ ਕੱਟੀ ਬਹੁਤ ਚੰਗੀ ਆ।
ਠੀਕ ਹੈ। ਹਾਂ, ਲੇਵਾ ਬਹੁਤ ਸੋਹਣਾ, ਲੇਵਾ ਪੱਟੂ।
ਆਹ ਵੀ ਨਵਾਬ ਦੀ ਆ ਜੀ, ਇਹ ਤੇਰਾਂ ਮਹੀਨੇ ਦੀ ਕੱਟੀ ਆ ਜੀ ਹਲੇ।
ਅੱਛਾ, ਇਹ ਵੀ ਨਵਾਬ ਦੀ ਹੈ।
ਹਾਂਜੀ, ਇਹ ਨਵਾਬ ਦੀ ਆ। ਇਹਦਾ ਵੇਖੋ ਪਿੱਠ ਪੂੜਾ ਵੀ ਸੇਮ ਉਹਦੇ ਵਰਗਾ ਹੀ ਆ ਜੀ।
ਹਾਂ, ਸੋਹਣਾ। ਇਹਦਾ ਲੇਵਾ ਜਿਹਾ ਪੱਟੀ ਫਿਰਦੀ ਹੈ ਨਾ।
ਹਾਂਜੀ ਹਾਂਜੀ। ਇਹਦਾ ਹਲੇ ਹੁਣ ਤੁਹਾਨੂੰ ਮੈਂ ਦੱਸਿਆ ਵੀ ਹਲੇ ਸ਼ੱਕ ਜੇ ਜੀ ਆ, ਮੈਨੂੰ ਤਾਂ ਲੱਗਦਾ ਕਿ ਝੋਟਾ ਕ੍ਰੋਸ ਨਾ ਕਰ ਗਿਆ ਹੋਵੇ, ਜਿੱਦਾਂ ਥਣੀਆਂ ਜੀਆਂ ਕਾਫੀ ਕੱਢ ਆਈ ਹੈ, ਪਰ ਪੱਕਾ ਨਹੀਂ ਆਪਾਂ ਕਹਿ ਸਕਦੇ ਹਲੇ।
ਹਾਂ, ਕਨਫਰਮ ਨਹੀਂਗਾ।
ਹਾਂਜੀ ਹਾਂਜੀ।
ਹੂੰ ਹੂੰ।
ਆ ਆ ਮੱਝ ਦੇ ਵਿੱਚੋਂ ਗੋਪੀ ਬੰਦੀਆਂ ਦੋ ਝੋਟੀਆਂ ਆਈਆਂ, ਇਹਦੇ ਚੋਂ ਆਈਆਂ।
ਅੱਛਾ, ਇਹਦੇ ਚੋਂ ਆਈਆਂ ਉਹ ਜਿਹੜੀਆਂ।
ਆ ਉਹਨਾਂ ਦੀ ਮਾਂ ਜਿਹਨੇ ਤੇਈ ਜਿਹਨੇ ਤੇਈ ਕਿਲੋ ਕੱਢਿਆ ਨਾ, ਆ ਉਹ ਉਹਦੀ ਮਾਂ, ਇਹ ਵੀ ਦੀ ਮਾਂ ਜੀ ਇਹ।
ਹਾਂ ਹਾਂ, ਠੀਕ ਹੈ, ਠੀਕ ਹੈ,
ਦੋਨਾਂ ਦੀ ਮਾਂ ਸੇਮ ਆ।
ਠੀਕ ਹੈ। ਜਿਹਨੇ ਤੇਈ ਕਿਲੋ ਕੱਢਿਆ ਉਹਦੀ ਮਾਂ ਹੈ।
ਹਾਂਜੀ, ਉਹਦੀ ਮਾਂ ਆ ਜੀ।
ਇਹ ਕਿੰਨੇ ਦੁੱਧ ਵਾਲੀ ਹੈ ਜੀ?
ਇਹ ਦੁੱਧ ਤੇ ਦੇਖੋ ਜੀ, ਮੈਂ ਅੱਗੇ ਤੇ ਇਹਦਾ ਚੋਂਦਾ ਰਿਹਾ, ਵੱਧ ਤੋਂ ਵੱਧ ਹੱਦ ਬਾਰਾਂ ਚੋਇਆ ਹੋਊਗਾ, ਤੇ ਕਦੀ ਜ਼ੋਰ ਨਹੀਂ ਲਾਇਆ, ਜਿੱਦਾਂ ਆਪਾਂ ਆਮ ਮੱਝਾਂ ਤੇ ਲਾ ਲੈਂਦੇ ਆ ਵਧੀਆ ਡਾਈਟ ਪਾ ਕੇ, ਇਦਾਂ ਨਹੀਂ, ਲੈਣ 'ਚ ਹੀ ਬੰਨ ਕੇ ਚੋਇਆ।
ਠੀਕ ਹੈ। ਹਾਂ,
ਇਸ ਵਾਰ ਸੂਣ ਵਾਲੀ ਆ ਇਹ, ਖਾਨ ਤੋਂ ਗੱਭਣਿਆ ਫੇਰ ਇਹ, ਤੇ ਆਪਾਂ ਇਸ ਵਾਰ ਇਹਦੀ ਕੋਸ਼ਿਸ਼ ਕਰਾਂਗੇ ਵੀ ਇਹ ਵੀ ਆਪਾਂ ਚੋ ਕੇ ਦਿਖਾਵਾਂਗੇ।
ਠੀਕ ਹੈ। ਚੋ ਕੇ ਵਿਖਾਵਾਂਗੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆ ਵੀ ਗੋਪੀ ਬਣਦੀ ਹੈ ਬਈ, ਜਿਹੜੀ ਆ ਹੁਣ ਦੇਖ ਰਹੇ ਹੋ ਸਕਰੀਨ ਦੇ ਉੱਪਰ।
ਇਹ ਅੱਠ ਮਹੀਨੇ ਦੀ ਗੱਭਣ ਆ ਜੀ।
ਇਹਦਾ ਆਰਡਰ ਦੇਖੋ ਜੀ, ਅੱਠ ਮਹੀਨੇ ਦੀ ਗੱਭਣ ਹੋ ਗਈ ਹੈ, ਸੋਹਣੀ ਤਿਆਰ ਹੋ ਰਹੀ ਹੈ ਵੀ।
ਹਾਂ ਹਾਂਜੀ, ਹਲੇ ਦੋ ਦੰਦ ਆ ਜੀ, ਚੰਗੀ ਉਮੀਦ ਆ ਝੋਟੀ ਤੋਂ ਜੀ।
ਠੀਕ ਹੈ। ਇਹ ਬਣੀ ਸੀ ਬਰੀਡ ਚੈਂਪੀਅਨ। ਕਿਹੜਾ ਕਿਹੜਾ ਨੰਬਰ ਚੱਕਿਆ ਨੇ ਬਰੀਡ 'ਚ?
ਹਾਂਜੀ, ਨਹੀਂ ਨਹੀਂ, ਇਹਨੇ ਨੌਵਾਂ ਨੰਬਰ ਪੀਡੀਐਫ ਤੇ ਨੌਵਾਂ ਨੰਬਰ ਲਿਆ ਸੀ ਜੀ, ਨੌਵਾਂ ਨੰਬਰ ਬਰੀਡ ਦੇ ਖੀਰੀਆਂ ਦੇ ਵਿੱਚੋਂ ਜੀ।
ਅੱਛਾ, ਪੀਡੀਐਫ ਦੇ ਨੌਵਾਂ ਨੰਬਰ ਲਿਆ ਹੋਇਆ ਖੀਰੀਆਂ 'ਚ। ਠੀਕ।
ਹਾਂਜੀ ਹਾਂਜੀ
ਆ ਗ੍ਰੇਡਡ 'ਚ ਆ ਗਈ ਜੀ।
ਹਾਂਜੀ। ਇਹ ਗ੍ਰੇਡਡ ਚ ਆਏ ਆ, ਆਪਾਂ ਗ੍ਰੇਡਡ ਚ ਧਨੌਲੇ ਪਾਵਾਂਗੇ। ਰਹਿ ਗਏ ਤੇ ਵੀਹ ਕੁ ਦਿਨ ਸੂਣ ਚ।
ਅੱਛਾ, ਧਨੌਲੇ ਹੋਣਾ ਗ੍ਰੇਡਡ ਦਾ।
ਹਾਂਜੀ ਹਾਂਜੀ,
ਠੀਕ ਹੈ,
ਵੀਹ ਕੁ ਦਿਨ ਰਹਿ ਗਏ ਸੂਣ ਚ ਇਹਦੇ।
ਠੀਕ ਹੈ।
ਚੰਗੇ ਦੁੱਧ ਵਾਲੀ ਮੱਝ ਆ,
ਚਲੋ ਵਧੀਆ ਗੱਲ ਆ ਜੀ। ਆਹ ਗ੍ਰੇਡਡ ਦੇ ਵਿੱਚ ਚਵਾਈ ਹੋਣੀ ਧਨੌਲੇ ਮੇਲੇ ਤੇ।
ਮਹਾਰਾਜ ਸੁੱਖ ਰੱਖੇ, ਆਪਾਂ ਚਵਾਵਾਂਗੇ ਜੀ ਇਹ।
ਆਹ ਬਾਈ ਮੱਝ ਲੈ ਕੇ ਆਇਆ ਮੁੱਲ, ਇਹ ਵੀ ਚੰਗੇ ਦੁੱਧ ਤੇ ਚੱਲੀ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਅੱਧੀ ਲੈ ਆਉਣੇ ਆਉਣਾ।
ਇੱਕ ਅੱਧੀ ਲੈ ਆਈ ਦੀ, ਵੇਚ ਲਈਦੀ ਆ, ਇੱਕ ਦੋ ਇਹ ਜ਼ਿਆਦਾ ਨਹੀਂ ਆਪਾਂ, ਜੇ ਵਿਕ ਜੇ ਤਾਂ ਠੀਕ ਹੈ, ਨਾ ਵਿਕੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ, ਠੀਕ ਹੈ, ਠੀਕ ਹੈ,
ਲਿਆਉਣੀ ਚੰਗੀ ਮੱਝ ਹੀ ਆ। ਜਿੱਦਾਂ ਇਹ ਆ ਵੀ ਮੈਨੂੰ ਉਮੀਦ ਆ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਕਰੂਗੀ ਇਹ ਮੱਝ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਦੂਜੇ ਸੂਏ ਆ ਤੇ ਮਗਰ ਕੱਟੀ ਕਾਲੀ ਆ, ਜੀਭ ਲਾਲ ਆ ਉਹਦੀ।
ਅੱਛਾ ਅੱਛਾ, ਆ ਇਹ ਮੱਝ ਨੀਲੀ ਚ ਪੈਂਦੀ ਹੈ ਨਾ।
ਹਾਂਜੀ ਹਾਂਜੀ
ਅੱਛਾ, ਇਧਰ ਕੱਟੀਆਂ ਵੀ ਹੈਗੀਆਂ।
ਹਾਂਜੀ। ਕੱਟੀਆਂ ਆ ਜੱਟ ਬੋਲ ਦੀ ਕੱਟੀ, ਜਿਹਦੇ ਥੱਲੇ ਮੱਝ ਦੇ ਥੱਲੇ ਲੇਵਾ ਹੈ ਨਹੀਂ ਆ।
ਹੂੰ ਹੂੰ।
ਜਿਹੜੀ ਤੁਹਾਨੂੰ ਮੈਂ ਦਿਖਾਈ ਨਾ, ਜਿਹਦੇ ਥੱਲੇ ਲੇਵਾ ਹੈ ਨਹੀਂ, ਉਹ ਜੱਟ ਬੋਲ ਦੀ ਕੱਟੀ ਆ ਇਹ, ਉਹਦੇ ਉਹਦੇ ਚੋਂ ਆਈ ਹੋਈ ਆ।
ਹਾਂ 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 ਹਾਂ। ਠੀਕ ਹੈ।
ਤੇ ਆਹ ਲక్ష్ਮੀ ਵਾਲੇ ਦੇ ਨਾਗ ਦੀ ਆ ਜੀ, ਜਿਹੜੀ ਮੇਰੇ ਕੋਲ ਵੱਡੀ ਮੱਝ ਜਿਹਨੂੰ ਇਸ ਵਾਰ ਗੋਪੀ ਦਾ ਲਾਇਆ,
ਹੂੰ ਹੂੰ। ਅੱਛਾ, ਨਾਗ ਦੀ ਹੈ।
ਨਾਗ ਦੀ ਆ ਜੀ।
ਠੀਕ ਹੈ। ਉਹ ਤਾਂ ਕੱਟਾ ਆ ਗਿਆ ਨਾ।
ਇਹ ਕੱਟਾ ਜਿਹੜਾ ਜੀ ਆਪਣੀ ਜਿਹਨੇ ਦੁੱਧ ਕੱਢਿਆ ਹੁਣ ਪੱਚੀ ਕਿਲੋ ਪਲੱਸ, ਉਹਦਾ ਕੱਟਾ ਭੀਸ਼ਮਾ ਦਾ, ਭੀਸ਼ਮਾ ਦਾ ਜੀ।
ਅੱਛਾ, ਉਹਦਾ ਹੈ ਭੀਸ਼ਮਾ ਦਾ। ਠੀਕ ਹੈ, ਠੀਕ ਹੈ।
ਹਾਂਜੀ
ਚਲੋ, ਬਹੁਤ ਵਧੀਆ ਜੀ, ਧੰਨਵਾਦ ਵੀਰੇ ਬਹੁਤ ਬਹੁਤ।
ਹਾਂਜੀ,
ਬਹੁਤ ਚੰਗੀ ਬਰੀਡ ਆ ਤੁਹਾਡੇ ਕੋਲੇ।
ਤੁਹਾਡਾ ਵੀ ਧੰਨਵਾਦ ਜੀ ਆਉਣ ਦਾ ਜੀ।
ਅੱਜ ਆਏ ਸੀ ਅਸੀਂ ਲੁਧਿਆਣੇ ਜੀ, ਬਾਈ ਕੋਲੇ ਆਏ ਆ ਤੇ ਸੋਹਣੀਆਂ ਮੱਝਾਂ ਜੀ, ਸੋਹਣੀਆਂ ਤਿਆਰ ਕਰ ਰਹੇ ਹੋ।
ਨਹੀਂ ਤਾਂ ਬਹੁਤ ਵਧੀਆ ਕੀਤਾ ਜੀ ਤੁਸੀਂ ਆਏ ਜੀ। ਹਾਂਜੀ ਹਾਂਜੀ, ਧੰਨਵਾਦ ਤੁਹਾਡਾ ਵੀ।
ਧੰਨਵਾਦ ਜੀ।